ਆਪਾਂ ਨੂੰ ਸਾਰੇ ਨੂੰ ਪਤਾ ਹੈ ਕਿ ਪੰਜਾਬ ਦੀ ਜਿਹੜੀ ਭਗਵੰਤਮਾਨ ਸਰਕਾਰ ਆ ਉਹ ਕਿਦਾਂ ਆਪਣੇ ਪੰਜਾਬ ਦੇ ਲੋਕਾਂ ਨੂੰ ਕਿਦਾਂ ਇੱਥੇ ਬਰਬਾਦ ਕਰਨਾ ਚਾਹੁੰਦੀ ਹੈ ਜਾਣਨਾ ਚਾਹੁੰਦੀ ਆ ਦਿਨ ਦਿਹਾੜੇ ਕਤਲ ਹੋ ਰਹੇ ਆ ਪੰਜਾਬ ਪੁਲਿਸ ਨੂੰ ਵੀ ਖੁੱਲੀ ਛੁੱਟੀ ਦਿੱਤੀ ਰਹੀ ਪਈ ਕਾਤਲਾਂ ਨੂੰ ਅਸਲੀ ਲੋਕਾਂ ਨੂੰ ਨਹੀਂ ਫੜਨਾ ਆਮ ਨਜਾਇਜ਼ ਲੋਕਾਂ ਨੂੰ ਫੜ ਫੜ ਕੇ ਮਾਰਨਾ ਵਾ ਉਹਨਾਂ ਦੇ ਫੇਕ ਐਨਕਾਊਂਟਰ ਕਰਨੇ ਆ ਜਾਂ ਉਹਨਾਂ ਦੇ ਝੂਠੇ ਪਰਚੇ ਪਾਉਣੇ ਆ ਇਹਦੇ ਚ ਜਿੱਦਾਂ ਲੱਖਾਂ ਸਦਾਨਾ ਹੋਣਾ ਨਾਲ ਵੀ ਪਿਛਲੇ ਦਿਨੀ ਇਹ ਘਟਨਾ ਵਾਪਰੀ ਕਿ ਉਹਨਾਂ ਨੂੰ ਧੱਕੇ ਨਾਲ ਉਹ ਜਲੀਲ ਕੀਤਾ ਗਿਆ ਤੇ ਧੱਕੇ ਨਾਲ ਮੇਰਾ ਖਿਆਲ ਹੈ ਕਿ ਉਹਨਾਂ ਦਾ ਵੀ ਜੇ ਸ਼ਾਇਦ ਹੋ ਸਕਦਾ ਕਿ ਉਹ ਨਾਂ ਇਸ ਤਰਕ ਹੁੰਦੇ ਤੇ ਉਹਨਾਂ ਦਾ ਵੀ ਅਨਕਾਉਂਟਰ ਅਗਰਾਵੇ ਕੀਤਾ ਜਾਂਦਾ ਤੇ ਹੋਰ ਵੀ ਮੇਰਾ ਖਿਆਲ ਹੈ ਕਿ ਜਿਹੜਾ ਵੀ ਇਹਨਾਂ ਦੇ ਜ਼ੁਲਮ ਦੇ ਖਿਲਾਫ ਕੋਈ ਆਵਾਜ਼ ਉਠਾਉਂਦਾ ਚਾਹੇ ਨਸ਼ੇ ਦੇ ਵਿਰੋਧਾ ਆਪਣੇ ਵੱਲੋਂ ਤੇ ਜੁੱਧ ਚਲਾ ਰਹੇ ਆ ਪਰ ਨਸ਼ਿਆਂ ਦੇ ਵਿਰੋਧ ਜਿਹੜੇ ਲੋਕ ਲੜਾਈ ਲੜ ਰਹੇ ਆ ਉਹਨਾਂ ਦੇ ਝੂਠੇ ਪਰਚੇ ਕੀਤੇ ਜਾ ਰਹੇ ਆ ਜਿਵੇਂ ਕਿ ਮਾਨਸਾ ਵਾਲਾ ਪਰਮਿੰਦਰ ਸਿੰਘ ਝੋਟਾ ਉਹ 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 ਉਹਨੂੰ ਛੱਡੋ ਉਹਦੇ ਬੁਜ਼ੁਰਗ ਬਾਪੂ ਤੇ ਵੀ ਪਰਚੇ ਇਸ ਕਰਕੇ ਦਰਜ ਕੀਤੇ ਜਾ ਰਹੇ ਕਿਉਂਕੋ ਨਸ਼ਿਆਂ ਦੇ ਖਿਲਾਫ ਆਵਾਜ਼ ਕਉ اٹھਾਉਂਦਾ ਤੇ ਜਿਹੜਾ ਵੀ ਆਵਾਜ਼ ਉਠਾਉਂਦਾ ਵਾ ਨਸ਼ਿਆਂ ਦੇ ਖਿਲਾਫ ਉਠਾਵੇ ਪੁਲਿਸ ਜ਼ੁਲਮ ਦੇ ਖਿਲਾਫ ਉਠਾਵੇ ਉਹਦੀਆਂ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਜਾਂਦੀਆਂ ਹੁੰਦੇ ਘਰ ਵੀ ਢਾਹ ਜਲਾ ਦਿੱਤੇ ਜਾਂਦੇ ਆ ਤੇ ਉਦੋਂ ਸਰਕਾਰ ਦੀ ਕਿਤੇ ਨੀਂਦ ਨਹੀਂ ਖੁੱਲਦੀ ਇਹਦੇ ਵਾਸਤੇ ਮੈਂ ਲੱਖਾ ਸੁਧਾਨਾ ਤੇ ਹਮਤੋਜਮਾਨ ਵੱਲੋਂ ਜੋੜੀ 13 ਤਰੀਕ ਨੂੰ ਪੁਲਿਸ ਜ਼ਬਰ ਵਿਰੋਧ ਜਿਹੜੀ ਰੈਲੀ ਰੱਖੀ ਹੋਈ ਆ ਉਹਦੇ ਚ ਅਸੀਂ ਸਮੂਹ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਪੁਲਸੀਆ ਜ਼ਬਰਦਸਤੋਂ ਇਸ਼ਤਿਹਾਰਾ ਪਾਉਣ ਲਈ ਸਾਰੇ ਜਣੇ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਉਹਨਾਂ ਦਾ ਸਹਿਯੋਗ ਕਰੀਏ ਉਹਨਾਂ ਨਾਲ ਲਾ ਕੇ ਪੁਲਸ ਰਾਜ ਨੂੰ ਇਹ ਭਗਵੰਤ ਮਾਨ ਦੀ ਸਰਕਾਰ ਜੋ ਪੁਲਸ ਰਾਜ ਚ ਲਿਆ ਕੇ ਲੋਕਾਂ ਦੇ ਉੱਪਰ ਜੋ ਵੀ ਹੋ ਰਿਹਾ ਤਸ਼ੱਦਦ ਉਹਨੂੰ ਰੋਕਣ ਵਾਸਤੇ ਆਪਾਂ ਸਾਰੇ ਜਣੇ ਇਕੱਠੇ ਹੋਈਏ ਬਾਕੀ ਮੈਂ ਮਨੁੱਖੀ ਅਧਿਕਾਰ ਸੰਗਠਨਾਂ ਨੂੰ ਵੀ ਅਪੀਲ ਕਰਦਾ ਕਿ ਜੋ ਇਹ ਫੇਕ ਐਨਕਾਊਂਟਰਾਂ ਦਾ ਜਾਂ ਇਹ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲ ਰਿਹਾ ਇਹਦੇ ਵਾਸਤੇ ਤੁਸੀਂ ਵੀ ਸਾਰੇ ਜਣੇ ਤਕੜੇ ਹੋ ਕੇ ਆਵਾਜ਼ ਬੁਲੰਦ ਕਰੋ ਕਿਉਂਕਿ ਇਹ ਮੇਰੇ ਖਿਆਲਕ ਪੰਜਾਬ ਨੂੰ ਬਰਬਾਦ ਕਰਨ ਦੇਣਾ ਚਾਹੁੰਦੇ ਆ ਕਿ ਇੱਥੇ ਕੋਈ ਰਵੇ ਨਾ ਜਿਹੜੇ ਅਸਲੀ ਕਾਤਲ ਏ ਉਹਨਾਂ ਨੂੰ ਤਾਂ ਫੜਿਆ ਨਹੀਂ ਜਾ ਰਿਹਾ ਤੇ ਨਜਾਇਜ਼ ਲੋਕਾਂ ਨੂੰ ਫੜ ਕੇ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਿਹਾ ਇਸ ਕਰਕੇ ਸਾਰੇ ਤਕੜੇ ਹੋ ਕੇ ਆਪਾਂ ਹੰਬੜਾ ਮਾਰੀਏ ਤੇ ਸਾਰੇ ਜਣੇ ਰਲ ਮਿਲ ਕੇ ਇਹਦੇ ਖਿਲਾਫ ਆਵਾਜ਼ ਉਠਾਈਏ ਤੇ 13 ਤਰੀਕ ਨੂੰ ਤਪਾ ਮੰਡੀ ਤਾਜੋਕੇ ਰੋਡ दाना ਮੰਡੀ ਚੋ ਵਿਸਾਲ ਕਾਨਫਰੰਸ ਹੋ ਰਹੀ ਆ ਉਥੇ ਸਾਰੇ ਜਣੇ ਪਹੁੰਚ ਕੇ ਇਹ ਜਬਰ ਵਿਰੋਧੀ ਰੈਲੀ ਚਾ ਭਾਗ ਲੈ ਕੇ ਆਪੋ ਆਪਣਾ ਜੋ ਪੰਜਾਬ ਪ੍ਰਤੀ ਤੜਾ ਫਰਜ਼ ਮੰਦਾ ਪੂਰਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ